ਚਲ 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 ਆਇਆ ਮਦੂਰ ਚਲ ਪ੍ਰਗਉਪੁਰ ਸਾਹਿਬ ਸਰ ਬਾਈਕ ਕਰਵਾ ਬੋਸ ਬਾਈਕ ਕਰ ਆ ਲੋਗੋ ਨਹੀਂ ਮਾਰਖ ਲਿਜੇਗਾ ਅੰਨ ਸਭ ਕੀ ਨਾਮਤ ਕੀ ਕਹਿਣਾ ਚਾਹੋਂਗੇ ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ ਇਸ ਮੌਕੇ ਤੇ 19 ਮਾਰਚ ਪੱਤੇ ਕੀ ਦਾ ਵਿਚਾਰ ਚੇਤਨਾ ਸਮਾਗਮ ਹੈ ਉਧਰ ਸੈਨਾ ਔਰ ਇਨਾਂ ਬਹੁਤ ਸਾਰੇ ਸਮੂਹ ਸਾਥੀਆਂ ਬਨੋ ਰੱਖਿਆ ਗਿਆ ਹੈ ਔਰ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਬਾਬਾ ਸਰੂ ਬਿੜਕਰ ਦੇ ਜਨਮ ਦਿਹਾੜੇ ਦੇ ਨਾਮ ਤੇ ਚੇਤਨਾ ਸਮਾਗਮ ਹੋ ਰਹੇ ਆ ਪੂਰੇ ਪੰਜਾਬ ਦੇ ਵਿੱਚ ਅਨਸੂਚਿਤ ਜਾਤੀ ਵਰਗਾਂ ਦੀ ਜਿਹੜੀ ਵਾਦੀ ਆ ਉਹ 35% ਤੋਂ ਜ਼ਿਆਦਾ ਆ ਔਰ ਉਸ ਸਵੁੱਛੇ ਭਾਈਚਾਰਿਆਂ ਨੂੰ ਪੰਜਾਬ ਦੇ ਵਿੱਚ ਲਾਪਰੰਦ ਕਰਨਾ ਇਕੱਠੇ ਕਰਨਾ ਕਿਉਂਕਿ ਇਹ ਗੁਰੂਆਂ ਰਹਿਬਰਾਂ ਦੀ ਧਰਤੀ ਸੀ ਇਹਨਾਂ ਇਸ ਧਰਤੀ ਦੇ ਉੱਤੇ ਗੁਰੂਆਂ ਰਹਿਬਰਾਂ ਨੇ ਸਾਨੂੰ ਸੰਦੇਸ਼ ਦਿੱਤਾ ਸੀ ਇਹਨਾਂ ਗਰੀਬ ਸਿੱਖਰ ਉਹ ਦੂ ਪੱਛਾ ਇਨਾ ਗੁਰੂਆਂ ਰਹਿਬਰਾਂ ਨੇ ਸਾਨੂੰ ਆਵਾਜ਼ ਦਿੱਤੀ ਸੀ ਕਿ ਐਦਾਂ ਦਾ ਰਾਜ ਪਸਣਾ ਚਾਹੀਦਾ ਜਿੱਥੇ ਦੁੱਖ ਤਰਦ ਨਾ ਹੋਵੇ ਬੇਗਮਪੁਰਾ ਸ਼ਹਿਰ ਕੋ ਨਾਓ ਦੁੱਖ ਹੰਦੋ ਨਹੀਂ ਦੇਖੋ ਔਰ ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਨੇ ਭਾਰਤੀ ਸੰਵਿਧਾਨ ਦਿੱਤਾ ਉਹਦੇ ਚ ਉਹਨਾਂ ਨੇ ਲਿਖਿਆ ਕਿ ਜਾਤੀ ਧਰਮ ਨਸਲ ਸਥਾਨ ਲਿੰਗ ਔਰ ਛੂਆਛਾਤੇ ਬਿਤਕਰੇ ਨਹੀਂ ਹੋਣੇ ਚਾਹੀਦੇ ਪਰੰਤੂ ਪੰਜਾਬ ਦੀ ਧਰਤੀ ਦੇ ਅਸੀਂ ਦੇਖ ਰਹੇ ਹਾਂ ਕਿ 75 ਸਾਲ ਵੱਖ-ਵੱਖ ਗੂਤਾਂ ਨੇ ਰਾਜ ਕੀਤਾ ਔਰ ਇਹ ਬਿਤਕਰੇਵਾਦੀ ਛੂਆਛਾਤ ਇੰਨੀ ਜਾਰੀ ਆ ਇੰਦੀ ਜਾਰੀ ਆ ਕੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਔਰ ਬੁੱਤਾਂ ਤੇ ਪੰਜਾਬ ਦੇ ਲੋਕ ਹੀ ਹਮਲਾ ਕਰਨ ਲੱਗ ਪਏ। ਪੱਗ ਤਾਂ ਉਹ ਬੰਨੀ ਆ ਜਿਹੜੀ ਦਸ਼ਮੇਸ਼ ਪਿਤਾ ਨੇ ਕਹੀ ਆ। ਸ਼ਕਲ ਤੇ ਮੂੰਹ ਤੇ ਬੋਲੀ ਉਹ ਰੱਖੀ ਆ ਜਿਹੜੀ ਦਸ਼ਮੇਸ਼ ਪਿਤਾ ਨੇ ਕਹੀ ਆ। ਲੇਕਿਨ ਜਦੋਂ ਬੋਲਦੇ ਆ ਉਹ ਦਲਤਾਂ ਦੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਖਿਲਾਫ ਬੋਲਦੇ ਆ। ਬਾਬਾ ਸਾਹਿਬ ਅੰਬੇਡਕਰ ਦੀ ਕੌਮ ਦੇ ਖਿਲਾਫ ਬੋਲਦੇ ਆ। ਔਰ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਅਸੀਂ ਪੰਜਾਬ ਦੇ ਸਵਾ ਕਰੋੜ ਤੋਂ ਜ਼ਿਆਦਾ ਅਨੁਸੂਚਿਤ ਜਾਤੀ ਵਰਗਾਂ ਦੇ ਲੋਕ ਆ ਸਵਾ ਕਰੋੜ ਤੋਂ ਜ਼ਿਆਦਾ ਔਰ ਜੇਕਰ ਸਾਨੂੰ ਇਹ ਲੋਕ ਚੁਣੌਤੀ ਦੇਣਗੇ ਦਲਿਤ ਸਿੱਖ ਏਕਤਾ ਇਹ ਵਗੈਰਾ ਵਗੈਰਾ ਪਤਾ ਨਹੀਂ ਕੀ-ਕੀ ਕਰਨਾ ਔਰ ਸਾਨੂੰ ਦਲਤਾਂ ਨੂੰ ਦਬਾ ਰਹੇ ਆ ਜਿਵੇਂ ਅਸੀਂ ਇਹ ਸਰਕਾਰ ਨਹੀਂ ਕਰਦੇ ਬਾਬਾ ਸਾਹਿਬ ਵੇਟ ਕਰਦਾ ਅਪਮਾਨ ਅਸੀਂ ਸਰਕਾਰ ਨਹੀਂ ਕਰਦੇ ਇਸ ਕਰਕੇ ਅਸੀਂ ਇਹ ਚੇਤਨਾ ਸਮਾਗਮ ਪੂਰੇ ਪੰਜਾਬs ਕਰ ਰਹੇ ਆ को को जय प्रीम जय परिणी मंच के उजमान हो गए बदल सिंह जी विरोधपरी हरबंत सिंह जी बठिंडा है అంగ్రేజి బామ్మ హింట్ బంధ స్టేజ్ ఉంటే బ్రామే